ਚਰਨ ਕਮਲ ਸੰਤ ਪ੍ਰੀਤ ਚਰਨ
ਕੋਈ
ਸਗਲੇ ਰੋਗ ਨਿਵਾਰੇ, ਸਗਲੇ ਰੋਗ ਨਿਵਾਰੇ, ਸੁਆਮੀ ਸ਼ਰਨ ਪਰਿਓ, ਸੁਆਮੀ ਸ਼ਰਨ ਪਰਿਓ, ਸੁਆਮੀ ਸ਼ਰਨ ਪਰਿਓ। ਸ਼ਰਨ ਪਰਿਓ। ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ। ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ।
ਕੋਈ ਮਾਰਗ
ਆਪਾਂ ਪਹਿਲਾਂ ਮਨਜ਼ੂਰ ਸਾਹਿਬ ਨਾਲ ਪਾਣੀ ਦਾ ਸਰ ਆਏ ਮੈਨੂੰ ਪਹਿਲਾਂ ਸਾਰੇ ਪਾਣੀ ਦਾ ਟੈਸਟ ਜੀ ਹਾਂ, ਆਜੋ ਆਜੋ।
ਇਧਰ।
ਕੀ ਇਹਦੇ ਨਾਲ ਚਬਾਰੇ ਛੱਤ ਲਾਂਗੇ ਤੁਸੀਂ? ਕਿਹੜਾ ਸ਼ਹਿਰ ਹੈ? ਦੱਸੋ ਥੋੜਾ ਜਿਹਾ।
ਹਾਂ ਹਾਂ, ਪਲੀਜ਼ ਪਲੀਜ਼।
ਪਾਣੀ ਦੇ ਦੱਸੋ, Punjab ਜ਼ਿਲ੍ਹੇ ਦੱਸੋ ਪਤਾ ਨਹੀਂ ਕਿਵੇਂ ਕਰਦੇ।
ਹਾਂਜੀ, ਬੱਚੇ ਨੂੰ ਹੱਥ ਵਾਸਤੇ ਦੇ ਦਿਓ।
ਜੀ ਜੀ, ਲੈ ਦੱਸੋ ਤਾਂ ਚੰਗੀ ਆ ਗਈ ਸੀ। ਵਾਹ ਜੀ, ਕਿੰਨੇ ਚਿਰ ਦਾ ਹੋ ਗਿਆ?
ਇਹ 6 ਮਹੀਨੇ ਦੀ ਮੈਨੂੰ।
6 ਮਹੀਨੇ ਦੀ ਹੋ ਗਈ। ਅੱਛਾ, ਕੀ ਨਾਮ ਰੱਖਿਆ?
ਪਵਨਜੋਤ ਕੌਰ।
ਪਵਨਜੋਤ। ਕਿਹੜਾ ਇਲਾਕਾ ਤੁਹਾਡਾ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ। ਓਕੇ ਬੇਟਾ, ਓਕੇ ਪੁੱਤਰ।
ਹਾਂ, ਕੋਈ ਗੱਲ ਨਹੀਂ।
ਜੀ ਆਇਆਂ ਜੀ। ਅੱਛਾ ਲੋ।
ਬਾਈ ਹੋ ਬਾਈ ਤੇ ਹੋ।
ਆਰਾਮ ਨਾਲ, ਆਰਾਮ ਨਾਲ। ਉਹਨੇ ਆਪਣੀ ਨਾ ਆਪਣੀ।
ਜਿਹੜੇ ਨਗਰ ਕੀਰਤਨ ਵੱਖ ਵੱਖ ਥਾਵਾਂ ਤੋਂ ਉੱਥੇ ਚਲਾਏ।
ਹਾਂ।
22 ਤਰੀਕ ਨੂੰ ਸ਼ਾਮੀ ਸਾਰੇ ਆਏ ਨੇ, ਤਿੰਨ ਨਗਰ ਚੱਲਣਗੇ, 23, 24, 25। ਟ੍ਰੇਨ ਸਿੱਧੀ 11 ਵਜੇ ਤਰੀਕ ਨੂੰ ਸਿੱਧੀ ਵਿਧਾਨ ਸਭਾ ਤੇ 24 ਤਰੀਕ ਨੂੰ ਟ੍ਰੇਨ ਨਗਰ ਕੀਰਤਨ ਕੇਂਦਰ ਸਾਹਿਬ ਤੋਂ ਸੀਸ ਯਾਤਰਾ ਨਿਕਲੇਗੀ ਸੀਸਗੰਜ ਸਾਹਿਬ।
ਸਵਾਲ ਤੇ ਇੱਥੋਂ ਦਿੱਲੀ ਨੂੰ ਵਿਧਾਨ ਸਭਾ।
ਸਰ, Punjab ਦੇ ਪਹਿਲੇ ਡਰੋਨ ਸ਼ੋਅ, 3 ਦਿਨ ਡਰੋਨ ਸ਼ੋਅ ਹੋਣਾ 24 ਜਨਵਰੀ ਦਾ, ਰੋਜ਼ ਸ਼ਾਮੀ, ਰੋਜ਼ ਸ਼ਾਮੀ, 23, 24, 25।
ਤੇ ਜਿੱਥੇ ਜਿੱਥੇ ਉਹਨਾਂ ਦੀ ਜਦ ਪ੍ਰਾਪਤ ਕਰਦੇ
ਉਹ ਕੋਈ
ਦੇਖੇ ਦੇਖੇ ਕਸਬੇ ਸ਼ਹਿਰ ਜੀ, ਉਹਨਾਂ ਨੂੰ ਅਸੀਂ ਪਹਿਲਾਂ ਹੀ ਪੁੱਛ ਕੇ ਜੀ ਕੀ ਚਾਹੀਦਾ, ਸਕੂਲ ਚਾਹੀਦਾ, ਪਾਣੀ ਚਾਹੀਦਾ। ਥੋੜਾ ਜਿਹਾ ਭਾਈ ਹਰਜੀਤ ਸਿੰਘ ਜੀ, ਜਿੰਨੇ ਵੀ
ਸਾਡੇ ਜਿਹੜਾ 23, 24, 25 ਦਾ ਤੇ 29 ਤਰੀਕ ਜਿਹੜਾ ਆਪ ਜੀ
ਪੂਰੇ ਸ਼ਾਨਦਾਰ ਟੈਂਟ ਨੇ, ਦੁਨੀਆ 'ਚ ਜਦੋਂ ਮਰਜ਼ੀ ਬੁਲਾ ਲਓ, ਵਰਲਡ ਕਲਾਸ।
ਦੇਖ ਕੇ ਪਿੱਛੇ
ਅਨਿਲ ਪ੍ਰਧਾਨ ਜੀ ਨਾਲ ਮੇਰੀ ਗੱਲ ਹੋਈ ਸੀ ਕਿ ਤੁਸੀਂ ਸਾਹਮਣੇ ਤੁਸੀਂ ਮਨਾਓਗੇ
ਰਾਮ
ਤਲਵੰਡੀ ਸਾਹਿਬ
ਹਾਂ, ਕੱਲ੍ਹ ਨੂੰ
ਹੈਰੀਟੇਜ ਸਟਰੀਟ ਦਾ ਉਦਘਾਟਨ ਕੀਤਾ ਜਾਵੇਗਾ। ਉਸ ਤੋਂ ਬਾਅਦ ਆ ਜਾਓ, ਮੈਂ ਫੋਟੋ ਖਿੱਚ
ਆ ਗਏ
ਅੱਗੇ ਕਰਨੇ ਨੂੰ ਪੌੜੀਆਂ ਕਰ, ਠੀਕ ਹੈ, ਪਿੱਛੇ ਤੱਕ ਆ ਜਾਣੀ।
ਪੌੜੀਆਂ
ਟੁੱਟ ਜਾਂਦਾ ਹੁੰਦਾ।
ਹੋ ਜਾ ਫਿਰ ਖੜਾਓ
ਸਰ ਸ਼ੂਜ਼
ਕੋਈ ਬੰਦਾ ਹੈਗਾ ਉੱਥੇ ਲਾਇਆ?
ਮੈਂ ਤਾਂ ਅੰਦਰ ਸੀਗਾ ਸਰ, ਰਾਜਕੁਮਾਰ ਸੀਗਾ ਸਰ ਉੱਥੇ।
ਆਓ
ਭਾਈ ਨੀਚੇ ਆ ਜਾ ਬਾਈ।
ਤਾਈ ਸਾਹਿਬ, ਤਾਈ ਜੀ
ਓਏ ਬਸ ਜੀ ਪਿੱਛੇ ਮੜੇ।
ਚਲੋ ਲੈ ਲੈ ਕਿੱਥੇ ਆ? ਚਲੋ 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 ਸਰ, ਪਿੱਛੇ ਥੋੜਾ ਪਿੱਛੇ ਕਰਾ ਲਓ, ਥੋੜਾ ਜਿਹਾ ਪਿੱਛੇ ਕਰਾ ਲਓ, ਪਿੱਛੇ ਕਰਾ ਲਓ, ਪਿੱਛੇ
ਪਿੰਡ ਸਾਰੇ ਤੁਹਾਡੇ ਨਾਲ ਪਹਿਲੀ ਵਾਰੀ ਦੁਬਾਰਾ ਜੀ।
ਯਾਰ ਆ ਦੇਖ, ਆ ਤੇਰਾ ਸਹੀ ਕਰਕੇ
ਤੁਹਾਨੂੰ ਹੀ ਵੋਟਾਂ ਪਾਈਆਂ ਨੇ
ਚਲੋ
ਸਾਰੇ ਪਿੰਡ।
ਮੰਗਾ
ਹਾਂਜੀ
ਸਰ, ਸਰ, ਸਰ
ਮੁੱਖ ਮੰਤਰੀ ਸਾਹਿਬ, ਬਹੁਤ ਵੱਡਾ ਦਿਨ ਜਿਹੜਾ ਅਨੰਦਪੁਰ ਸਾਹਿਬ ਦੇ ਲਈ ਹੈ। ਅੱਜ ਵੱਡੇ ਪ੍ਰੋਜੈਕਟ ਜਿਹੜੇ ਤੁਸੀਂ ਖਾਸ ਤੌਰ ਤੇ ਲੋਕ ਅਰਪਣ ਕਰ ਰਹੇ ਹੋ, ਸਟਰੀਟ ਜਿਹੜੀ ਹੈ ਹੈਰੀਟੇਜ ਸਟਰੀਟ, ਉਸ ਦਾ ਵੀ ਜਿਹੜਾ
ਭਾਈ ਲਾਣ ਦੋ ਯਾਰ,
ਬਾ ਉੱਧਰ ਰਹਿਣ ਦੇ, ਉਧਰ ਵੀ ਆਓ ਨਾ,
ਅੱਜ ਨੀਂਹ ਪੱਥਰ ਰੱਖਿਆ ਜਾ ਰਿਹਾ ਜੀ, ਕੀ ਕਹੋਗੇ? ਇੱਕ ਮਿੰਟ ਹੱਥ ਲੈ ਕੇ
ਉਧਰ ਵੀ ਆਓ ਨਾ, ਇੱਧਰ ਵੀ ਆਓ ਸਰ, ਆਓ ਆ ਲਓ, ਇੱਥੇ ਆਓ ਭਾਜੀ, ਇੱਥੇ ਆਓ।
ਆ ਜਾਣ ਦਿਓ, ਅੱਗੇ ਕਿਉਂ ਮਾਰਨਾ?
ਲਾਣ ਦੋ, ਲਾਣ ਦੋ ਯਾਰ।
ਆ ਜਾਓ ਰਾਮ।
ਆਰਾਮ ਨਾਲ, ਇੱਕ ਮਿੰਟ।
ਦੇਖੋ, ਜਿਹੜੀਆਂ ਕੌਮਾਂ ਆਪਣੇ ਵਿਰਸੇ ਨੂੰ, ਆਪਣੀ ਵਿਰਾਸਤ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਜਿਹੜੀਆਂ ਦੁਨੀਆ ਭਰ 'ਚ ਜਿਉਂਦੀਆਂ ਰਹਿੰਦੀਆਂ। ਸਾਡੇ ਕੋਲ ਇੰਨਾ ਕੁਰਬਾਨੀਆਂ ਨਾਲ ਭਰਿਆ ਹੋਇਆ, ਬੇਮਿਸਾਲ ਬਲਿਦਾਨਾਂ ਨਾਲ ਭਰਿਆ ਹੋਇਆ ਵਿਰਸਾ ਹੈ। ਤੇ ਅੱਜ ਭਾਈ ਜੈਤਾ ਜੀ ਯਾਦਗਾਰੀ ਜਿਹੜਾ ਮਿਊਜ਼ੀਅਮ ਹੈ, ਉਹਦੀਆਂ ਪੰਜ ਗੈਲਰੀਆਂ ਨੇ। ਭਾਈ ਜੈਤਾ ਜੀ ਦੇ ਜੀਵਨ ਦਾ ਸੰਘਰਸ਼, ਕਿਵੇਂ ਭਾਈ ਜੈਤਾ ਜੀ ਗੁਰੂ ਸਾਹਿਬ ਨਾਲ ਜਦੋਂ ਕੁਰਬਾਨੀ, ਜਦੋਂ ਕਸ਼ਮੀਰੀ ਪੰਡਤ ਆਏ ਕਿ ਸਾਡਾ ਧਰਮ ਖਤਰੇ 'ਚ ਹੈ, ਤਾਂ ਭਾਈ ਜੈਤਾ ਜੀ ਨਾਲ ਗਏ। ਕਿਵੇਂ ਉੱਥੋਂ ਫਿਰ ਸੀਸ ਲੈ ਕੇ 300 ਕਿਲੋਮੀਟਰ ਦਾ ਰਸਤਾ ਜੰਗਲਾਂ ਵਿੱਚ ਤੈਅ ਕਰਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ। ਫਿਰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਗੁਰੂ ਸਾਹਿਬ ਨੇ ਦਿੱਤਾ। ਕਿਵੇਂ ਰਣਜੀਤ ਨਗਾਰਾ ਜਿਹੜਾ ਗੁਰੂ ਸਾਹਿਬ ਨੇ ਉਹਦਾ ਪਹਿਲੇ ਨਗਾਰਚੀ ਬਣੇ। ਵੱਡੇ ਸਾਹਿਬਜ਼ਾਦਿਆਂ ਨੂੰ ਤਲਵਾਰਬਾਜ਼ੀ, ਹੋਰ ਸ਼ਸਤਰ ਵਿੱਦਿਆ, ਘੁੜਸਵਾਰੀ ਤੱਕ ਉਹਨਾਂ ਨੂੰ ਜਿਹੜੀ ਵਿੱਦਿਆ ਦੇਣ ਚ ਕਿੰਨਾ ਯੋਗਦਾਨ। 5D videos ਵੀ ਨੇ ਉਹਨਾਂ ਦੇ ਜੀਵਨ ਬਾਰੇ ਚਾਨਣਾ ਪਾਉਣ। ਬੜੀ ਸ਼ਾਨਦਾਰ ਗੈਲਰੀ ਹੈ। ਅਸੀਂ ਦੁਨੀਆ ਭਰ ਦੇ ਲੋਕਾਂ ਨੂੰ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਕਹਾਂਗੇ ਕਿ ਆ ਕੇ ਜ਼ਰੂਰ ਵੇਖੋ, ਬੱਚਿਆਂ ਨੂੰ ਦਿਖਾਓ ਕਿ ਆਪਣਾ ਵਿਰਸਾ ਕਿੰਨਾ ਹੈ, ਕਿੰਨੀਆਂ ਕੁਰਬਾਨੀਆਂ ਨਾਲ ਭਰਿਆ ਹੋਇਆ। ਫਿਰ ਹੈਰੀਟੇਜ ਸਟਰੀਟ ਹੈ ਉਹ ਵੀ ਹੈ, ਤੇ ਸਾਰਾ ਸਿੱਖ ਧਰਮ ਦਾ, ਖਾਲਸੇ ਦੇ ਜਨਮ ਤੱਕ ਦਾ ਸਾਰਾ ਉਹਦੇ ਪੇਂਟਿੰਗਸ ਨਾਲ, ਬੜੇ ਸ਼ਾਨਦਾਰ ਪੇਂਟਿੰਗ ਨਾਲ ਉਹ ਤੁਰਦੀ ਫਿਰਦੀ ਇੱਕ ਸਮਝ ਲਓ ਫਿਲਮ ਹੈ ਖਾਲਸਾ ਦਾ ਜਨਮ।